ਹਾਏ ਹਾਏ, ਕਾਰਜ ਮਰ ਗਿਆ, ਮਿੰਨਾ ਮਰ ਗਿਆ। ਹਾਏ ਹਾਏ, ਹਾਏ ਹਾਏ, ਹਾਏ ਹਾਏ। ਇਹਨਾਂ ਦੀਆਂ ਪੱਗਾਂ ਸਿਰ ਤੋਂ ਲਾਹ ਦੇਣੀਆਂ ਚਾਹੀਦੀਆਂ ਨੇ। ਮੋਦੀ ਦੇ ਪੱਟੇ ਪਾਲੇ, ਮੋਦੀ ਦੇ ਕੁੱਤੇ ਭੌਂਕਦੇ ਆ। ਇਹ ਬੰਦੇ ਨਹੀਂ, ਇਨਸਾਨ ਨਹੀਂ ਗੇ। ਇਹ ਮਿੰਨਾ ਮਰੀਆਂ ਜ਼ਮੀਰਾਂ ਵਾਲੇ ਮੋਦੀ ਦਾ ਪੱਟਾ ਪਾਇਆ ਮਿੰਨੇ ਨੇ, ਉਹ ਜੱਟ ਨਹੀਂ ਹੋ ਸਕਦਾ।
ਕੁੱਤੀ ਦਾ ਪੁੱਤ ਸਾਡਾ।
ਸ਼ੈਤਾਨ ਹੈ, ਸ਼ੈਤਾਨ। ਉਹਨੂੰ ਪੈਸਾ ਚਾਹੀਦਾ, ਮੋਦੀ ਦੇ ਭਾਵੇਂ ਪਿਓ ਨਾਲ ਲਾ ਦੋ।
ਮੋਦੀ ਦੇ ਚੇਲੇ।
ਭਾਈ, ਕਾਹਤੋਂ ਗਰਮ ਹੋਏ ਇੰਨਾ, ਕੀ ਗੱਲ ਆ?
ਮੋਦੀ ਦੇ ਯਾਰ ਆਏ ਆ। ਮੋਦੀ ਮਰ ਗਿਆ, ਕਾਰਜ ਮਰ ਗਿਆ।
ਤੇ ਤੁਸੀਂ ਮੋਦੀ ਦੀ ਗੱਲ ਕਰ ਰਹੇ ਹੋ, ਅਵਤਾਰ ਮਿੰਨਾ ਜੀ ਵੀ ਇੱਥੇ ਨਾਲ ਨੇ।
ਇਹ ਮਿੰਨਾ ਮਰੀਆਂ ਜ਼ਮੀਰਾਂ ਵਾਲੇ ਮੋਦੀ ਦਾ ਪੱਟਾ ਪਾਇਆ ਮਿੰਨੇ ਨੇ, ਉਹ ਜੱਟ ਨਹੀਂ ਹੋ ਸਕਦਾ।
ਕੁੱਤੀ ਦਾ ਪੁੱਤ ਸਾਡਾ।
ਸ਼ੈਤਾਨ ਹੈ, ਸ਼ੈਤਾਨ। ਉਹਨੂੰ ਪੈਸਾ ਚਾਹੀਦਾ, ਮੋਦੀ ਦੇ ਭਾਵੇਂ ਪਿਓ ਨਾਲ ਲਾ ਦੋ।
ਕਾਰਜ ਮਰ ਗਿਆ।
ਜ਼ਮੀਰ ਮਰ ਚੁੱਕੀ ਆ।
ਮਰ ਗਿਆ।
ਹਾਂ। ਹਾਏ ਹਾਏ। ਕਾਰਜ ਮਰ ਗਿਆ, ਮਿੰਨਾ ਮਰ ਗਿਆ। ਹਾਏ ਹਾਏ, ਹਾਏ ਹਾਏ, ਹਾਏ ਹਾਏ। ਇਹਨਾਂ ਦੀਆਂ ਪੱਗਾਂ ਸਿਰ ਤੋਂ ਲਾਹ ਦੇਣੀਆਂ ਚਾਹੀਦੀਆਂ ਨੇ। ਮੋਦੀ ਦੇ ਪੱਟੇ ਪਾਲੇ, ਮੋਦੀ ਦੇ ਕੁੱਤੇ ਭੌਂਕਦੇ ਆ। ਇਹ ਬੰਦੇ ਨਹੀਂ, ਇਨਸਾਨ ਨਹੀਂ ਗੇ।
ਓ ਬਾਈ, ਬਾਈ ਜੀ, ਕਾਹਤੋਂ ਇੰਨਾ ਗਰਮ ਹੋਈ ਜਾਂਦੇ ਜੇ, ਕੀ ਗੱਲ ਆ? ਉਹ ਕਾਹਤੋਂ ਗਰਮ ਹੋਈ ਜਾਂਦੇ ਇੰਨਾ, ਕੀ ਗੱਲ ਬਾਈ ਜੀ?
ਸਰਕਾਰ ਕਿਸਾਨਾਂ ਦੀ ਕਾਤਲ ਆ।
ਬੰਦਾ ਮਾਰਿਆ ਸਾਡਾ।
ਇਹਨਾਂ ਦਾ ਖਾਣਾ ਹੀ ਖਰਾਬ ਹੋ ਜਾਏ।
ਓ ਤੁਹਾਡਾ ਖਾਣਾ ਖਰਾਬ ਹੋ ਗਿਆ।
ਬੇੜਾ ਹੀ ਗਰਕ ਜੇ।
ਓ ਬੇੜਾ ਹੀ ਗਰਕ ਜੇ ਮੋਦੀ ਤੇਰਾ।
ਸਰਕਾਰ ਮੁਰਦਾਬਾਦ।
ਓ ਮਿੰਨਿਆ, ਤੇਰਾ ਹੀ ਬੇੜਾ ਗਰਕ ਜੇ।
ਮੁਰਦਾਬਾਦ, ਮੁਰਦਾਬਾਦ। ਸਾਡਾ ਨੱਕ ਡੋਬ ਕੇ ਮਰ ਜਾ ਕੰਜਰੋ।